ਸੈਕਸ਼ਨਸ, ਸ਼ਾਇਦ ਕੋਈ ਥੈਫਟ ਵਗੈਰਾ ਦਾ ਵੀ ਸੈਕਸ਼ਨ ਲਾਇਆ। ਪਰ ਤੁਸੀਂ ਦੇਖੋ ਕਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਮਾਹੌਲ ਆ ਕਿ ਉਹ ਨਿਹੰਗ ਜੇ ਅੱਜ ਕੱਲ੍ਹ ਫਿਰ ਆਏ ਇੱਥੇ ਇਹਨਾਂ ਦੀ ਪ੍ਰਾਪਰਟੀ ਤੇ, ਤੇ ਫਿਰ ਆਣ ਕੇ ਇੱਕ ਦੁਕਾਨ ਦੇ ਉੱਤੇ ਜਬਰਨ ਤਾਲਾ ਤੋੜ ਕੇ ਤੇ ਆਪਣਾ ਤਾਲਾ ਫਸਾ ਗਏ ਨੇ। ਮਤਲਬ ਜਿਹੜੇ ਲੋਕ ਮੁਜਰਮ ਨੇ ਪੁਲਿਸ ਦੇ, ਗਵਰਨਮੈਂਟ ਦੇ, ਉਹ ਪੁਲਿਸ ਦੀ ਹਾਜ਼ਰੀ ਵਿੱਚ ਤਾਲੇ ਤੋੜ ਕੇ ਆਪਣਾ ਕਬਜ਼ਾ ਕਰ ਰਹੇ ਨੇ, ਪੁਲਿਸ ਦੇ ਅੱਗੇ ਆਪਣੇ ਛਾਤੀਆਂ ਚੌੜੀਆਂ ਕਰਕੇ ਘੁੰਮ ਰਹੇ ਨੇ। ਅੱਜ ਵੀ ਮੈਂ ਸਾਰੀ ਗੱਲ ਲੋਕਲ ਪੁਲਿਸ ਥੱਲਿਓਂ ਲੈ ਕੇ SHO, DSP, SSP ਤੋਂ ਲੈ ਕੇ ਉੱਪਰ ADGP law and order ਤੱਕ ਉਹਨਾਂ ਦੀ ਗੱਲ ਪਹੁੰਚਾਤੀ ਆ। ਮੈਂ ਤਾਂ ਇਹ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਇੱਕ ਜੰਗਲ ਦਾ ਰਾਜ ਚੱਲ ਰਿਹਾ ਹੈ। ਅਗਰ ਇਸ ਤਰ੍ਹਾਂ ਹੋਵੇਗਾ ਤਾਂ ਇਹਦਾ ਮਤਲਬ ਕੋਈ ਨਾਗਰਿਕ ਮਹਿਫੂਜ਼ ਨਹੀਂਗਾ। ਮਾਝੇ ਚੋਂ ਆਣ ਕੇ ਨਿਹੰਗਾਂ ਦੇ ਬਾਣੇ ਪਾ ਕੇ, ਨਿਹੰਗ ਸਾਡੇ ਗੁਰੂ ਕੇ ਲਾਡਲੀ ਫੌਜ ਆ, ਉਹਨਾਂ ਦਾ ਕੰਮ ਇਹ ਨਹੀਂਗਾ ਕਿ ਲੋਕਾਂ ਦੀ ਪ੍ਰਾਪਰਟੀਆਂ ਤੇ ਆਣ ਕੇ ਕਬਜ਼ੇ ਕਰਨ ਨਜਾਇਜ਼ ਔਰ ਡਰਾਉਣ, ਧਮਕਾਉਣ, ਕੰਧਾਂ ਤੋੜਨ। ਇੱਧਰਲੇ ਅੰਦਰ ਪਾਸੇ ਇੱਕ ਦੁਕਾਨ ਦੀ ਕੰਧ ਕੱਢ ਕੇ ਆਪਣੀ ਕੰਧ ਕਰਕੇ ਗਏ। ਇਹ ਬਹੁਤ ਵੱਡਾ ਇੱਕ ਲਾਅ ਐਂਡ ਆਰਡਰ ਇਸ਼ੂ ਹੈਗਾ, ਜਿਵੇਂ ਕਿ ਬਾਕੀ ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ। ਸੋ ਮੇਰੀ ਫਰਿਆਦ ਹੈ ਪੁਲਿਸ ਨੂੰ, ਐਡਮਿਨਿਸਟ੍ਰੇਸ਼ਨ ਨੂੰ ਔਰ ਉੱਪਰ DGP level ਤੱਕ ਕਿ ਕਾਈਂਡਲੀ ਲੋਕਾਂ ਨੂੰ ਪ੍ਰੋਟੈਕਟ ਕਰੋ। ਜਿਹੜਾ ਇਸ ਵਕਤ ਮਾਫੀਆ ਆਪਰੇਟ ਕਰ ਰਿਹਾ ਪੰਜਾਬ ਦੇ ਵਿੱਚ, ਇਹਨਾਂ ਨੂੰ ਨੱਥ ਪਾਓ। ਨਹੀਂ ਕਰੋਗੇ ਤਾਂ ਫਿਰ ਮੈਂ ਆਪਣੇ ਇਲਾਕੇ ਦੇ ਵਿੱਚ ਕਾਲ ਦੇ ਕੇ ਤਾਂ ਸਾਡੀ ਮਜਬੂਰਨ ਤੁਹਾਨੂੰ ਪੁਲਿਸ ਦੇ ਸਾਹਮਣੇ ਜਾ ਕੇ ਪ੍ਰੋਟੈਸਟ ਕਰਨਾ ਪਵੇਗਾ। ਉਮੀਦ ਕਰਦਾ ਵਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ, ਔਰ ਹੋਰ ਕੁਝ ਨਹੀਂ ਤਾਂ ਘੱਟੋ ਘੱਟ ਅਦਾਲਤ ਦੀ ਇੰਤਜ਼ਾਰ ਕਰ ਲਓ। ਜਿਹੜੇ ਲੋਕ ਨਜਾਇਜ਼ ਕਿਸੇ ਵੀ, ਮੈਂ ਕਹਿੰਦਾ ਕੋਈ ਕਿਰਾਏਦਾਰ ਬੈਠਾ ਆਪਣੇ ਦੇਸ਼ ਵਿੱਚ, ਉਹਨੂੰ ਤੁਸੀਂ ਸਿੱਧਾ ਕੰਨੋਂ ਫੜ ਕੇ ਤਾਂ ਕੱਢ ਨਹੀਂ ਸਕਦੇ। ਕੋਈ ਕੋਰਟ ਦਾ ਆਰਡਰ ਹੋਵੇ, ਕਿਸੇ ਤਰ੍ਹਾਂ ਦਾ ਅਦਾਲਤ ਦਾ ਕੋਈ ਹੁਕਮ ਹੈ, ਫਿਰ ਤਾਂ ਕੋਈ ਅੰਡਰਸਟੂਡ ਸੀਗਾ। ਇਸ ਕਰਕੇ ਮੈਂ ਸਮਝਦਾ ਕਿ ਇਹ ਮਸਲਾ ਬੜਾ ਗੰਭੀਰ ਹੈ ਔਰ ਇਹਦੇ ਤੇ ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ। ਅੱਜ ਮੇਰੇ ਨਾਲ ਜਿੰਨੇ ਇੱਥੇ ਇਕੱਠੇ ਸਾਰੇ ਇਹ ਵਿਚਾਰੇ, ਇੱਕ ਦਹਿਸ਼ਤ ਦਾ ਮਾਹੌਲ ਪਿਆ ਹੋਇਆ ਇਹਨਾਂ ਦੇ ਸਾਡੇ ਮਿਆਣੀ ਅੱਡੇ, ਢਿਲਵਾਂ ਨਗਰ ਪੰਚਾਇਤ ਦੇ ਲੋਕਾਂ ਦੇ ਵਿੱਚ। ਉਮੀਦ ਕਰਦਾ ਵਾਂ ਕਿ ਪੁਲਿਸ ਆਪਣਾ ਫਰਜ਼ ਠੀਕ ਤਰ੍ਹਾਂ ਨਿਭਾਵੇਗੀ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਤੁਹਾਡਾ ਨਾਂ ਔਰ ਕਿਹੜਾ ਤੁਹਾਡਾ ਪਿੰਡ ਹੈ?
ਸਰ, ਮੇਰਾ ਨਾਂ ਨਵਿਆ ਮਹਿਤਾ ਹੈ। ਸਾਡਾ ਪਿੰਡ ਜਿਹੜਾ ਮਿਆਣੀ ਬਾਕਰਪੁਰ ਢਿੱਲਵਾਂ 'ਚ ਆਪਾਂ ਰਹਿੰਦੇ ਹਾਂ। ਮਿਆਣੀ ਬਾਕਰਪੁਰ ਸਾਡਾ ਪਿੰਡ ਆ ਸਰ।
ਮਤਲਬ ਕੀ ਪੂਰਾ ਇਹ ਮਾਮਲਾ ਹੈਗਾ? ਤੁਸੀਂ ਖਹਿਰਾ ਸਾਹਿਬ ਨੂੰ ਵੀ ਇੱਥੇ ਬੁਲਾਇਆ, ਉਹ ਵੀ ਤੁਹਾਡੀ ਸਪੋਰਟ ਦੇ ਵਿੱਚ ਆਏ ਆ। ਇਹ ਪੂਰਾ ਜਿਹੜਾ ਮਾਮਲਾ, ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ, ਕੀ ਇਹ ਪੂਰਾ ਮਾਮਲਾ?
ਸਰ, ਪੂਰਾ ਮਾਮਲਾ ਇੱਦਾਂ ਕਿ ਨਗਰ ਪੰਚਾਇਤ ਦੀ ਇਹ ਜਗ੍ਹਾ ਵਾ ਸਰ, 1970 ਦੇ ਸਰ ਆਪਾਂ ਇੱਥੇ ਰਹਿੰਦੇ ਆ, ਦਾਦਿਆਂ ਪੜਦਾਦਿਆਂ ਤੋਂ ਇਹ ਜਗ੍ਹਾ ਚੱਲਦੀ ਆਉਂਦੀ ਸਾਡੀ ਸਰ। ਤੇ ਸਰ, ਇਹ ਜਗ੍ਹਾ ਦੀ ਰਜਿਸਟਰੀ ਹੋ ਨਹੀਂ ਸਕਦੀ। ਅਮਰਿੰਦਰ ਸਿੰਘ ਭਮਰਾ ਸਰ ਜਿਹੜਾ ਵਾ, ਇਹ ਬੰਦੇ ਨੇ ਸਰ ਜਾਅਲੀ ਰਜਿਸਟਰੀਆਂ ਕਰਾ ਕੇ ਜਿਹੜੀ ਗਾਂਹ ਜਿਹੜੇ ਆ ਉਹ ਕੋਈ ਨਿਹੰਗ ਸਾਹਿਬ ਨੇ, ਉਹਨਾਂ ਨੂੰ ਜਿਹੜੀ ਇਹ ਜਗ੍ਹਾ ਦੇ ਦਿੱਤੀ ਆ। ਸਰ, ਮੈਂ ਉਹਨਾਂ ਅੱਗੇ ਰਿਕੁਐਸਟ ਕੀਤੀ ਅੱਗੇ ਜਾ ਕੇ ਵੀ ਰਜਿਸਟਰੀ ਨਾ ਕਰਾਓ। ਧੱਕੇ ਨਾਲ ਸਰ ਰਜਿਸਟਰੀ ਆ ਕੇ ਮੈਨੂੰ ਡਰਾਉਂਦੇ ਆ, ਧਮਕਾਉਂਦੇ ਆ, ਮੈਨੂੰ ਧਮਕੀਆਂ ਦਿੰਦੇ ਆ ਕਿ ਤੇਰੇ ਸਹੁਰੇ ਨੂੰ ਵੀ ਜਾਨੋਂ ਮਾਰ ਦਾਂਗੇ, ਪਰਚੇ ਦੇ ਦਾਂਗੇ, ਬੱਚੇ ਚੱਕ ਲਾਂਗੇ ਸਰ। ਸਰ, ਇੱਦਾਂ ਸਰ ਸਾਨੂੰ ਡਰਾਉਂਦੇ ਆ, ਸਾਡਾ ਕੋਰਟ ਕੇਸ ਵੀ ਚੱਲਣ ਦਿਆ ਸਰ, ਤਾਂ ਵੀ ਸਾਡੇ ਧੱਕੇ ਨਾਲ ਆਣ ਕੇ ਘਰ ਵੜ ਜਾਂਦੇ ਆ। ਕਦੀ ਸਾਡੇ ਕਬਜ਼ਾ ਕਰਨ ਦੀ ਨੀਅਤ ਨਾਲ ਤਾਲੇ ਲਾ ਦਿੰਦੇ, ਕਦੀ ਕੁਛ ਕਰ ਦਿੰਦੇ ਸਰ। ਮੈਨੂੰ ਗਲਤ ਮਲਤ ਬੋਲਦੇ, ਤੂੰ ਖੱਚ ਆ, ਤੂੰ ਚਵਲ ਆ।
ਨਿਹੰਗ ਸਿੰਘ ਅਜਿਹਾ ਕਿਉਂ ਕਰਨਗੇ?
ਹਾਂਜੀ।
ਨਿਹੰਗ ਸਿੰਘ ਅਜਿਹਾ ਕਿਉਂ ਕਰਨਗੇ ਤੁਹਾਡੇ ਨਾਲ? ਕੀ ਕਾਰਨ ਕੀ ਸਮਝਦੇ ਇਹਦੇ ਪਿੱਛੇ?
ਸਰ, ਕਾਰਨ ਇਹ ਆ ਕਿ ਮੈਂ ਸਰ ਲੜਨ ਜੋਗੇ ਹੈ ਨਹੀਂ, ਸਾਡੇ ਕੋਈ ਘਰ ਬੰਦਾ ਨਹੀਂ ਹੈਗਾ ਕਾਨੂੰਨੀ ਲੜਾਈ ਲੜਨਾ। ਸਰ, ਇਹ ਬਜ਼ੁਰਗ ਬੰਦੇ, ਇਹਨਾਂ ਨੂੰ ਸ਼ੂਗਰ ਆ, ਇਹ ਬਿਮਾਰ ਰਹਿੰਦੇ ਨੇ ਸਰ। ਮੇਰਾ ਘਰ ਵਾਲਾ ਸਰ ਕੋਈ ਐਕਸੀਡੈਂਟ ਕਾਰਨ ਉਹ ਜੇਲ੍ਹ 'ਚ ਨੇ, ਉਹ ਵੀ ਸਾਡੇ ਨਾਲ ਸਰ ਧੱਕਾ ਹੋਇਆ ਸੀ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਸਰ। ਸਰ, ਧੱਕਾ ਹੀ ਹੋਈ ਜਾ ਰਿਹਾ ਹਰ ਪਾਸਿਓਂ।
ਨਹੀਂ, ਜਿਹੜੇ ਨਿਹੰਗ ਸਿੰਘ ਹੈ ਤੁਸੀਂ ਜ਼ਿਕਰ ਕੀਤਾ, ਉਹ ਕਿਸ ਦੇ ਇਸ਼ਾਰੇ ਤੇ ਜਿਹੜਾ ਤੁਹਾਡੇ ਨਾਲ ਧੱਕੇਸ਼ਾਹੀ ਕਰ ਰਹੇ ਆ?
ਅਮਰਿੰਦਰ ਸਿੰਘ ਭਮਰਾ ਸਰ, ਹਰਪ੍ਰੀਤ ਕੌਰ ਮਠਾਰੂ ਤੇ ਅਮਰਿੰਦਰ ਸਿੰਘ ਭਮਰਾ, ਇਹ ਦੋ ਭੈਣ ਭਰਾਵਾਂ ਨੇ ਮਿਲ ਕੇ ਇਹ ਕੰਮ ਕੀਤਾ ਹੋਇਆ ਸਰ।
ਕਿਹੜੀ ਪਾਰਟੀ ਨਾਲ ਉਹ ਸੰਬੰਧ ਰੱਖਦੇ ਆ?
ਸਰ, ਉਹ ਰਾਣਾ ਆਮ ਆਦਮੀ ਕੋਈ ਹੈਗਾ ਸਰ, ਉਹਨਾਂ ਦੇ ਨਾਲ ਕੋਈ ਉਹਨਾਂ ਦਾ ਲਿੰਕ ਜਿਹੜਾ ਹੈਗਾ ਵਾ ਕੋਈ।
ਜਦੋਂ ਨਿਹੰਗ ਸਿੰਘ ਤੁਹਾਡੇ ਇੱਥੇ ਆ ਕੇ ਤੁਹਾਨੂੰ ਡਰਾਉਂਦੇ ਧਮਕਾਉਂਦੇ, ਕੀ ਤੁਸੀਂ ਪੁਲਿਸ ਦੀ ਮਦਦ ਮੰਗੀ ਆ?
ਸਰ, ਮੈਂ ਹਰ ਜਗ੍ਹਾ ਤੇ ਗਈ, ਮੈਂ ਤਹਿਸੀਲਦਾਰ ਸਾਹਿਬ ਦੇ ਵੀ ਗਈ, ਮੈਂ ਸਰ SHO ਸਾਹਿਬ ਦੇ ਵੀ ਗਈ, DSP ਦੇ ਵੀ ਗਈ, ਹਰ ਜਗ੍ਹਾ ਤੇ ਗਈ। ਮੈਂ ਡਿਪਟੀ ਸਾਹਿਬ, DC ਸਾਹਿਬ ਦੇ ਵੀ ਪੇਸ਼ ਹੋ ਕੇ ਕੰਪਲੇਂਟ ਦਿੱਤੀ ਸਰ। DSP ਸਾਹਿਬ ਦੇ ਦਫ਼ਤਰ 'ਚ ਵੀ ਉਹਨਾਂ ਨੇ ਮੈਨੂੰ ਬਹੁਤ ਧਮਕੀਆਂ ਦਿੱਤੀਆਂ ਸਰ। ਮੈਨੂੰ ਕਹਿੰਦੇ ਤੁਹਾਡੇ ਘਰ ਘੋੜੇ ਬੰਨ੍ਹ ਦਾਂਗੇ, ਸਾਡੇ ਤੂੰ ਸਿੱਖਾਂ ਨਾਲ ਮੱਥਾ ਨਹੀਂ ਮਾਰ ਸਕਦੀ। ਸਰ, ਮੈਂ ਉਹਨਾਂ ਨੂੰ ਕਿਹਾ ਮੈਂ ਨਹੀਂ ਲੜ ਸਕਦੀ, ਸੱਚ ਆ, ਮੈਂ ਤੁਹਾਡੀ ਇੱਜ਼ਤ ਕਰਦੀ ਹਾਂ, ਤੁਸੀਂ ਮੇਰੇ ਵੀਰ ਆ, ਭਰਾ ਵਾਂ, ਪਰ ਮੈਂ ਸੁਣਿਆ ਸੀ ਕਿ ਕਦੀ ਮਤਲਬ ਜਿਹੜੇ ਗੁਰਪੰਥ ਹੈਗੇ ਉਹ ਕਿਸੇ ਨਾਲ ਧੱਕਾ ਨਹੀਂ ਕਰਦੇ ਸਰ।
ਹਾਂਜੀ ਸਰ, ਇਸ ਪਰਿਵਾਰ ਦਾ ਦੋਸ਼ ਆ ਕਿ ਇਹਨਾਂ ਨੂੰ ਕੁਝ ਨਿਹੰਗ ਸਿੰਘ ਜਥੇਬੰਦੀਆਂ ਡਰਾਉਂਦੀਆਂ ਧਮਕਾਉਂਦੀਆਂ। ਕੀ ਕਹਿਣਾ ਤੁਹਾਡਾ, ਤੁਸੀਂ ਇਸ ਮੌਕੇ ਤੇ ਆਏ ਆ?
ਇਹਦੇ ਸੰਬੰਧੀ ਅਸੀਂ ਜਿਹੜੀ FIR ਦਰਜ ਕਰ ਚੁੱਕੇ ਹਾਂ ਤੇ ਬਾਕੀ ਉਹਦਾ ਜੋ ਵੀ ਬਣਦੀ ਕਾਰਵਾਈ ਹੈ, ਅਸੀਂ ਕਾਨੂੰਨ ਦੇ ਮੁਤਾਬਿਕ ਕਰਾਂਗੇ।
ਵਾਕਿਆ ਇਹਨਾਂ ਨੂੰ ਕੁਝ ਲੋਕ ਜਿਹੜੇ ਡਰਾਉਂਦੇ ਧਮਕਾਉਂਦੇ ਆ ਇਹ?
ਜਦੋਂ ਸਾਨੂੰ ਸ਼ਿਕਾਇਤ ਮਿਲੇ ਜੀ, ਉਦੋਂ ਹੀ ਅਫਸਰਾਂ ਦੇ ਧਿਆਨ ਚ ਲਿਆ ਕੇ ਤੇ ਆਲਰੇਡੀ ਜਿਹੜਾ ਮੁਕੱਦਮਾ ਦਰਜ ਕਰ ਲਿਆ, ਬਾਕੀ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ। ਠੀਕ ਹੈ।
ਕੀ ਇਹਨਾਂ ਦਾ ਮਾਮਲਾ ਕੀ ਹੈਗਾ? ਇਹਨਾਂ ਦਾ ਕੋਈ ਜਾਇਦਾਦ ਦਾ ਮਾਮਲਾ ਵਾ?
ਪ੍ਰਾਪਰਟੀ ਦਾ ਹੈ ਇਹਨਾਂ ਦਾ।
ਠੀਕ ਹੈ ਜੀ, ਠੀਕ। ਸ਼ੁਕਰੀਆ ਜੀ।